ਪਿੰਡ ਤੇ 15 ਮਈ 2025 ਨੂੰ 122 ਕਬੂਤਰ ਉੱਡੇ ਸੀ। ਦੋ ਮੋਟਰਸਾਈਕਲ, ਤੀਜਾ ਇਨਾਮ ਫਰਿੱਜ, ਚੌਥਾ ਇਨਾਮ ਕੂਲਰ, ਪੰਜਵਾਂ ਇਨਾਮ ਪੱਖਾ, ਜਿਹਦੇ ਵਿੱਚੋਂ ਦੂਜਾ ਇਨਾਮ ਮੋਟਰਸਾਈਕਲ ਆਪਣੇ ਦੀਪਾ ਪੜੈਣ ਦਾ ਬਣਿਆ। ਮਾਰ ਦਿਓ ਵੀਰ ਮੇਰਾ ਕਰਦਾ।
ਇਹ ਹਰ ਸਾਲ ਇੱਕ ਸਾਲ ਹੋ ਗਿਆ ਜੀ, ਲਗਾਤਾਰ ਤੀਜਾ ਸਾਲ ਹੈ ਇਹਨਾਂ ਦਾ ਮੋਟਰਸਾਈਕਲ। ਇੱਕ ਹੀ ਸੈਕਿੰਡ ਆ, ਪਹਿਲਾਂ ਫਸਟ ਜਾਂਦੇ ਦੀਪਾ।
15 ਮਈ 2025 ਨੂੰ ਹੋਈ ਸੀਗੀ, ਉਹਦੇ ਵਿੱਚ ਤੀਜਾ ਇਨਾਮ ਚੰਨ ਪਿੱਕੇ ਪਡੋਰੀ ਦਾ ਬਣਿਆ। ਹਰੇਕ ਸਾਲ ਦੀ ਤਰ੍ਹਾਂ 4 ਸਾਲ, 5 ਸਾਲ ਹੋ ਗਏ ਬਈ, ਇਹੀ ਜਿੱਤਦੇ ਆ। ਐਤਕੀਂ ਪਹਿਲੀ ਵਾਰ ਇਹਦਾ ਤੀਜਾ ਇਨਾਮ ਬਣਿਆ। ਮਾਰ ਦਿਓ ਵੀਰ ਮੇਰਾ ਤਾੜੀ। ਮਨੀ ਬਡਾਲਾ।
ਚੱਕ ਦੋ।
ਭਾਜੀ, ਪੰਜਵਾਂ ਇਨਾਮ ਸਹਿਮਤੀ ਨਾਲ ਰੈਂਕੂ ਜੌਹਲ ਤੇ ਗੁੱਜਰ ਕੋਟਲੀ ਨੇ ਵੰਡਿਆ ਜੀ। ਮਾਰ ਦਿਓ ਤਾੜੀ।
ਤਾੜੀਆਂ।